ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਦਵ ਆਈਪੀਐਸ ਮਾਨਯੋਗ ਐਸਐਸਪੀ ਸ੍ਰੀ ਗੌਰਵ ਤੂਰਾ ਜੀ ਆਈਪੀਐਸ ਐਸਐਸਪੀ ਤਰੰਤਾਨ ਇਹਨਾਂ ਦੀਆਂ ਹਦਾਇਤਾਂ ਅਨੁਸਾਰ ਜਿਹੜੀ ਆ ਨਸ਼ਿਆਂ ਦੇ ਖਿਲਾਫ ਮੁਹਿੰਮ ਜਿਹੜੀ ਉਹ ਲਗਾਤਾਰ ਜਾਰੀ ਹੈ ਅੱਜ ਸਬਡਿਵੀਜ਼ਨ ਭਿੱਖੀਪਿੰਡ ਦੇ ਥਾਣਾ ਖਾਲੜਾ ਨੂੰ ਬੜੀ ਵੱਡੀ ਸਫਲਤਾ ਹਸ ਲਈ ਜਦੋਂ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਵੀ ਇੱਕ ਪੀਲੇ ਰੰਗ ਦਾ ਪੈਕੇਟ ਅਜੀਤ ਸਿੰਘ ਸਾਨੂੰ ਮੇਜਾ ਸਿੰਘ ਜਿਹੜੇ ਡਲਦੇ ਰਹਿਣ ਵਾਲੇ ਉਹਨਾਂ ਦੇ ਖੇਤਾਂ ਦੇ ਵਿੱਚ ਪਿਆ ਇਸ ਦੀ ਤੁਰੰਤ ਇਨਫੋਰਮੇਸ਼ਨ ਜਿਹੜੀ ਆ ਬੀਐਸਐਫ ਨੂੰ ਦਿੱਤੀ ਗਈ ਤੇ ਦੋਵਾਂ ਏਜੰਸੀਆਂ ਵੱਲੋਂ ਜਿੱਦਾਂ ਅਸੀਂ ਹਮੇਸ਼ਾ ਹੀ ਕਰਦੇ ਆ ਰਲ ਕੇ ਇਹਦਾ ਸਰਚ ਆਪਰੇਸ਼ਨ ਕੀਤਾ ਗਿਆ ਤੇ ਇੱਕ ਪੀਲੇ ਰੰਗ ਦਾ ਪੈਕੇਜ ਜਿਹੜਾ ਇਹਦੇ ਚੋਂ ਰਿਕਵਰ ਹੋਇਆ ਜਿਹਨੂੰ ਕੁੰਡੀ ਲੱਗੀ ਹੋਈ ਸੀ ਜਿਸ ਤੋਂ ਭਾਵ ਹੈ ਕਿ ਡਰੋਨ ਰਾਹੀਂ ਇੱਥੇ ਆਇਆ ਉਹ ਸੋ ਜਦੋਂ ਇਹਨੂੰ ਖੋਲ ਕੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚੋਂ 506 ਗ੍ਰਾਮ ਜਿਹੜੀ ਆ ਹੈਰੋਨ ਜਿਹੜੀ ਆ ਰਿਕਵਰ ਹੋਈ ਹੈ ਸੋ ਇਸ ਸਬੰਧੀ ਥਾਣਾ ਖਾਲੜਾ ਵਿਖੇ ਐਫਆਈਆਰ ਨੰਬਰ 129 ਜਿਹੜੀ ਅੰਡਰ ਸੈਕਸ਼ਨ 21ਸੀ ਐਂਡ ਪੀਪੀਐਸਰ 10 11 12 에어크래프트 ਏਕਟ ਜਿਹੜੀ ਉਹ ਦਰਜ ਰਜਿਸਟਰ ਕਰਦੀ ਹੈ ਸੋ ਇਹਦੀ ਜਿਹੜੀ ਤਫ਼ਤੀਸ਼ جاری ਆ ਤੇ ਜਿਹੜੀ ਸਰਚ ਆਪਰੇਸ਼ਨ ਉਹ ਅਜੇ ਵੀ جاری ਹੈ ਵੀ ਕੋਈ ਡਰੋਨ ਜਾਂ ਇਦਾਂ ਦੀ ਕੋਈ ਹੋਰ ਕਵਰੀ ਇਸ ਸੰਬੰਧੀ ਬ੍ਰਮਦ ਹੋ ਸਕੇ ਸੋ ਇਹਦੀ ਜਿਹੜੀ ਮੌਕੇ ਤੇ ਟੈਕਨੀਕਲ ਅਨਲਿਸਿਸ ਹੈ ਜਿਹੜੀ ਅਸੀਂ ਹਮੇਸ਼ਾ ਹੀ ਕਰਦੇ ਹਾਂ ਜਿਸ ਆਧਾਰ ਤੇ ਅਸੀਂ ਕਾਫੀ ਵਿਅਕਤੀਆਂ ਨੂੰ ਇਹ ਜਿਹੜੇ ਇਸ ਗਤੀਵਿਧੀਆਂ ਦੇ ਵਿੱਚ ਇਨਵੋਲਡ ਉਹਨਾਂ ਨੂੰ ਫੜ ਕੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਭੇਜ ਚੁੱਕੇ ਹਾਂ ਇਵਨ ਉਹਨਾਂ ਦੀਆਂ ਜਿਹੜੀਆਂ ਇਸ ਗੈਰ ਕਾਨੂੰਨੀ ਗਤੀਵਿਧੀਆਂ ਰਾਹੀਂ ਬਣਾਈ ਗਈ ਜਾਇਦਾਦ ਉਹਨਾਂ ਨੂੰ ਵੀ ਜ਼ਬਤ ਕਰਵਾ ਚੁੱਕੇ ਹਾਂ ਸੋ ਇਸ ਮੁਕਦਮੇ ਦੇ ਵਿੱਚ ਵੀ ਜਿਹੜੀ ਸੈਂਟਿਫਿਕ ਇਨਵੈਸਟੀਗੇਸ਼ਨ ਜਾਰੀ ਹੈ ਸੋ ਜਲਦੀ ਅਸੀਂ ਜਿਹੜੇ ਦੋਸ਼ੀਆਂ ਤੱਕ ਪਹੁੰਚ ਕੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ ਤੇ ਉਹਨਾਂ ਨੂੰ ਸੁਲਾਖਾਂ ਪਿੱਛੇ ਭੇਜਾਂਗੇ ਸੋ ਮੈਂ ਇੱਥੇ ਜਿਹੜੇ ਡਾਲਵਾਸੀ ਆ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਵਧੀਆ ਤਰੀਕੇ ਨਾਲ ਜਿਹੜੀ ਆ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੇ ਰਿਕਵਰੀ ਹੋ ਪਾਈ ਹੈ ਤੇ ਜਿੱਦਾਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਨਾਮਾਂ ਦਾ سلسلہ جاری ਹੈ ਇਹਨਾਂ ਨੂੰ ਵੀ ਬਾਅਦ ਵਿੱਚ ਇਨਾਮ ਜਿਹੜਾ ਉਹ ਦਵਾਇਆ ਜਾਊਗਾ ਤੇ ਮੈਂ ਤਾੜਨਾ ਕਰਦਾ ਜਿਹੜੇ ਚਾਮਿਕ ਬੰਦੇ ਨੇ ਡੱਲ ਪਿੰਡ ਤੋਂ ਇਹੀਂ ਕਾਫੀ ਵਿਅਕਤੀ ਫੜ ਕੇ ਜਿਹੜੇ ਆਪਕੋ ਜੇਲ੍ਹਾਂ ਚ ਭੇਜੇ ਨੇ ਸੋ ਜਿਹੜੇ ਇਹਨੇ ਵਿਅਕਤੀ ਇਸ ਗਤੀਵਿਧੀਆਂ ਚ ਸ਼ਾਮਲ ਹੋਇਆ ਇਸ ਕੰਮ ਤੋਂ ਬਾਅਦ ਆ ਜਾ ਨਹੀ ਉਹ ਦਿਨ ਦੂਰ ਨਹੀਂ ਜਦੋਂ ਉਹਨਾਂ ਨੂੰ ਸਲਾਖਾਂ ਪਿੱਛੇ ਨਾ ਭੇਜਿਆ ਗਿਆ